ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਤੇ ਕੱਲ ਖੁਸ਼ੀ ਨੇ ਪਹਿਲੇ ਕੱਪ ਤੇ ਹੀ ਲਾਏ ਟੌਪ ਦੇ ਜੱਫੇ ਤੇ ਪਤੰਦਰ ਦੀ ਹੋ ਗਈ ਸ਼ਾਜੀ ਸ਼ੱਕਰਪੁਰੀ ਨਾਲ ਟੌਪ ਦੀ ਟੱਕਰ।
ਕੌਡੀ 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 ਕੌਡੀ।
ਵਾਲਾ ਜੱਟ ਇੱਕ ਕਨੀ ਤੇ, ਦੂਜੀ ਕਨੀ ਤੇ ਕਹਿੰਦੇ ਅਰਸ਼ ਬਰਸਾਲਪੁਰੀਆ। ਆਹ ਕੌਣ ਬੱਲੇ ਬੱਲੇ ਕਰਾਂਦਾ ਅੱਜ ਤੇ ਕਹਿੰਦੇ ਗੱਲ ਟਿਕਾਣੇ ਲੱਗਣੀ ਐ। ਇੱਕ ਕਨੀ ਤੇ ਨਿਰਮਲ ਪੰਚ ਦਾ ਮੁੰਡਾ ਲੱਗਿਆ ਆ। ਬਰਸਾਲਪੁਰੀਆ ਦੀ ਵੀ ਚਰਚਾ ਕਹਿੰਦੇ ਕੈਨੇਡਾ ਦੇ ਵਿੱਚ ਹੋਈ ਐ।
ਲਓ ਇੱਕ ਪਾਸੇ ਦੁੱਗਿਆਂ ਵਾਲਾ ਖੁਸ਼ੀ ਮੇਰੇ ਵੀਰੋ, ਦੇਖਦੇ ਆ ਉਹ ਵੇਖਦੇ ਆ ਉਹ ਵੇਖਦੇ ਆ ਵੀ ਕੀ ਬਣੂ, ਪਰ ਪੁਆਇੰਟ ਦਿੜਬੇ ਵਾਲੇ ਦਾ ਮੇਰੇ ਵੀਰੋ, ਪੁਆਇੰਟ ਖੁਸ਼ੀ ਦਾ।
ਗਿਆਰਾਂ ਹਜ਼ਾਰ ਵਾਲੀ ਤੀਜੀ ਕਬੱਡੀ ਮੇਰੇ ਵੀਰੋ, ਗੁਲਾਬ ਸਿੱਧੂ ਜੱਸੀ ਬੈਲਜੀਅਮ ਵਾਲਾ ਤੇ ਸਰਬਾ ਬੈਲਜੀਅਮ ਵਾਲਾ। ਗਿਆਰਾਂ ਹਜ਼ਾਰ ਵਾਲੀ ਤੀਜੀ ਕਬੱਡੀ ਕਹਿੰਦੇ ਇਹ ਮੁੰਡਾ ਸ਼ਕਰਪੁਰੀਆ, ਉਹ ਸ਼ਕਰਪੁਰੀਆ ਤੇ ਦੂਜੇ ਪਾਸੇ
ਓਏ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਖੁਸ਼ੀ ਤੇ ਫੜਿਆ ਉਧਰ। ਓਏ ਸਾਜੀ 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 ਸਾਜੀ, ਓਏ ਭੰਗੜੇ ਭੰਗੜੇ ਭੰਗੜੇ।
ਓ ਯਾਰ ਦੁੱਗਾ ਵਾਲੇ ਜੱਟ ਦੇ ਖਾਤੇ 'ਚ
ਭਾਈ
ਅਰਸ਼ ਤਿਆਰ ਹੈ, ਨਾਲ ਦੁੱਗਾ ਵਾਲਾ ਖੁਸ਼ੀ ਤਿਆਰ ਹੈ। ਲੈ ਵੀ ਬਿੱਟੂ, ਓਏ ਕਹਦੇ ਵੀ ਜੱਫੇ ਲਾਉਣੇ ਪੈਣੇ ਆ।
ਲਓ ਇਧਰ ਕਹਿੰਦੇ ਬਬਲੀ ਕਬੱਡੀ ਪਾ ਰਿਹਾ, ਅਰਸ਼ ਤਿਆਰ ਆ ਦੁੱਗਿਆਂ ਵਾਲਾ। ਆ ਖੁਸ਼ੀ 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 ਆ, ਬਿੱਟੂ ਦਾ ਹੱਥ ਪੱਕਾ, ਮੱਖਣ ਦਾ ਜੱਫਾ, ਪੱਪੂ ਦਾ ਧੱਕਾ, ਤਿੰਨੇ ਕਹਿਰ ਵਜਾਉਂਦੇ ਨੇ। ਕਾਲੂ ਦੀ ਲੋਰ, ਕਿੰਦੇ ਦੀ ਤੋਰ, ਸੁਖਮਨ ਦਾ ਜ਼ੋਰ, ਇਹ ਗੱਭਰੂ ਹੱਥ ਲਾਉਂਦੇ ਨੇ।
ਬੱਲੇ, ਬੱਲੇ,
ਇਹ ਖੜਦਾ ਲੱਡੂ ਦਾ ਆਪਣੇ ਪਾਲੇ ਦਾ ਗੱਭਰੂ ਤਿੰਨੇ ਹੱਥ ਕਰਾਉਂਦੇ ਨੇ। ਗੁਰਪ੍ਰੀਤ ਦੀ ਟੰਗੀ, ਬਲਜੀਤ ਤੇ ਮੰਗੀ, ਇਹ ਤਿੰਨੇ ਗੱਲ ਸਿਰੇ ਹੀ ਲਾਉਂਦੇ ਨੇ। ਉਹ ਦਰਸ਼ਕ ਵੀਰੋ, ਬਣ ਗਿਆ ਨਾ ਮੇਲਾ।
ਕੀ ਬਾਤ ਹੈ।
ਓਏ ਦੁੱਗਾ ਵਾਲੇ
ਪ੍ਰਿੰਸ ਹੈ, ਪਰ ਸਾਹਮਣੇ ਵੀ ਪ੍ਰਿੰਸ ਹੈ। ਇੰਡੀਆ ਦੀ ਕਬੱਡੀ ਦਾ ਪ੍ਰਿੰਸ ਕਹਿੰਦੇ ਖੁਸ਼ੀ ਦੁੱਗਾ ਵਾਲਾ ਹੈ ਤੇ ਪਾਕਿਸਤਾਨ ਦੀ ਕਬੱਡੀ ਦਾ ਪ੍ਰਿੰਸ ਕਹਿੰਦੇ ਬਾਬਰ ਗੁੱਜਰ ਹੈ। ਲੋ ਪ੍ਰਿੰਸ ਦੀ ਪ੍ਰਿੰਸ ਦੇ ਨਾਲ ਟੱਕਰ ਕਿ ਸਰਦਾਰ ਨਿਰਮਲ ਰੋੜੇ ਮਾਰ ਰਹੇ ਬਾਉਂਸਰਾਂ ਦੇ। ਬਾਈ ਵੜ ਕੇ ਐ ਨਾ ਕਰੋ ਯਾਰ, ਇਹਨਾਂ ਦਾ ਰੁਜ਼ਗਾਰ ਹੈ, ਬੇਰੁਜ਼ਗਾਰੀ ਹੈ, ਤੁਹਾਨੂੰ ਪਤਾ ਇਹਨਾਂ ਦਾ ਵੀ ਕੰਮ ਹੈ ਭਰਾਵਾਂ ਦਾ।
ਇੱਕ ਮਿੰਟ ਜੀ ਬਾਈ ਜੀ, ਬੇਨਤੀ ਆ, ਇਹ ਐਦਾਂ ਨਹੀਂ ਵੀ ਬਾਈ ਉਹੀ ਆ ਗਏ ਸਾਰੇ ਮੁੰਡੇ। ਪਲੀਜ਼ ਇਹਨਾਂ ਨੂੰ ਮਾਨਤਾ ਪ੍ਰਾਪਤ ਹੈ।
ਹਾਂ,
ਇਹ ਮੈਂ ਇੱਕ ਬੇਨਤੀ ਕਰਦਾ ਭਰਾ, ਤੁਸੀਂ ਰੋੜੇ ਮਾਰਦੇ ਹੋ, ਕੋਈ ਕੈਮਰੇ ਕੁਮਰੇ 'ਚ ਆ ਗਿਆ ਫਿਰ ਮਗਰੋਂ ਤੁਸੀਂ ਰਾਜੀਨਾਮਾ ਕਰਦੇ ਫਿਰਦੋਗੇ, ਇਹਨਾਂ ਨੇ ਕਰਨਾ ਨਹੀਂ।
ਲਾਇਸੈਂਸ ਆ ਇਹਨਾਂ ਲਵੇ ਵੀਰੇ।
ਆਓ ਕੇਸਾ ਧਾਰੀ ਗੱਭਰੂ ਕਬੱਡੀ ਪਾ ਰਿਹਾ ਬਾਈ। ਬਾਉਂਸਰਾਂ ਨੂੰ ਬੇਨਤੀ ਹੈ ਜਿਹੜੇ ਜਿੰਨੇ
ਅਗਲਾ ਸ਼ਕਰਪੁਰ ਤੇ ਕੁਤਬਾ ਨੂੰ
ਬਾਈ ਗੁਲਾਬ ਸਿੱਧੂ ਉਹਨਾਂ ਦੇ ਦੁਆਲੇ ਜਿੰਨੇ ਵੀ ਵੀਰ ਆ ਜਾਂ ਤਾਂ ਭਾਈ ਬਣ ਕੇ ਬਹਿ ਜਾਓ। ਉਧਰ ਕਹਿੰਦੇ ਦੁੱਗਾ ਵਾਲਾ, ਦੁੱਗਾ ਵਾਲਾ ਖੁਸ਼ੀ ਬੱਲੇ ਬੱਲੇ ਕਹਿੰਦੇ ਇਸ ਸਮੇਂ ਰਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਲਈ ਬੱਗਾ ਫਿਰ ਵਾਧਾ ਹੋਇਆ।
ਲੋ ਬੱਗਾ ਭਾਈ ਬਖਤੌਰ ਵਾਲਾ ਵਾਧਾ ਹੋਇਆ। ਦੁੱਗਾ ਵਾਲੇ ਜੱਟ ਦੇ ਕਹਿੰਦੇ ਦੋ ਜੱਫਿਆਂ ਦੇ ਉੱਤੇ ਗੁੱਲੂ ਬਾਣੀਆ ਕਹਿੰਦਾ ਆਸ਼ੂਣੀ ਕਹਿੰਦੇ ਵੀ ਸਿੱਕਾ ਦਿੱਤਾ ਜਾਣਾ ਹੈ। ਉਹ ਚਾਂਦੀ ਦਾ ਸਿੱਕਾ ਉਹ ਸਿੱਕਾ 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 ਚੱਲਦਾ।
ਏ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਓਏ ਦੁੱਗਾ ਵਾਲਾ, ਕਿ ਫੈਨ ਜਿਹਦੀ ਵੱਧ ਦੁਨੀਆ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।